ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਏ ਹਾਂ ਕਿ ਜਿਹੜਾ ਗਲੇ ਦਾ ਥਾਇਰਾਇਡ ਹੈ, ਗਲੇ ਦੀ ਸਮੱਸਿਆ ਹੈ, ਇਹ ਤੁਸੀਂ ਦੂਰ ਕਰ ਸਕਦੇ ਹੋ। ਸਿਰ ਦਾ ਵੀ ਸਾਰਾ ਇਹਦੇ ਨਾਲ ਸਿਰ ਦਰਦ ਵੀ ਠੀਕ ਹੋ ਸਕਦਾ। ਇਹ ਜਿਹੜਾ ਨਾ ਜਾਈ, ਇਹਨੂੰ ਕਰੋ ਪਹਿਲਾਂ। ਫਿਰ ਇਸ ਤਰ੍ਹਾਂ ਫਿਰ ਸਾਹ ਭਰ ਕੇ ਤੇ ਗਲਾ ਟਾਈਟ ਕਰਕੇ ਤੇ ਗਲੇ ਦੇ ਨਾਲ ਖਿੱਚਣਾ ਹੈ ਜੋ ਇਹ ਜਿਹੜਾ। ਕਿੰਨੀ ਅੰਦਰ ਦੀ ਗੰਦੀ ਹਵਾ ਨਿਕਲੇਗੀ, ਗਲਾ ਸਾਫ਼ ਹੋਏਗਾ। ਫਿਰ ਇਸ ਤਰ੍ਹਾਂ ਫਿਰ ਇੱਕ ਵਾਰੀ ਕਰਾਂਗੇ। ਹਾਂ। ਜਿਨ੍ਹਾਂ ਨੂੰ ਹਾਰਟ ਦਾ ਨੁਕਸ ਹੈ ਨਾ, ਉਹ ਨਾ ਕਰੇ। ਜਿਹੜਾ ਗਲਾ ਟਾਈਟ ਕਰਕੇ, ਇਹ ਜਿਹੜਾ ਜਲੰਧਰ ਬੰਦ ਲਗਾ ਕੇ ਇਹਨੂੰ ਖਿੱਚ ਕੇ ਜਾਈ ਕਰਨੀ ਹੈ ਇਹਨੂੰ। ਇਹ ਚਾਰ ਪੰਜ ਵਾਰੀ ਇਹ ਕਰਿਓ ਨੇਰਨੇ ਪੇਟ, ਸਵੇਰੇ ਸਵੇਰੇ ਉੱਠ ਕੇ, ਸਵੇਰੇ ਨੇਰਨੇ ਪੇਟ 4 ਵਜੇ 5 ਵਜੇ ਉੱਠ ਕੇ ਇਹ ਕਰੋ ਤੇ ਤੁਹਾਡਾ ਜਿਹੜਾ ਥਾਇਰਾਇਡ ਹੈ ਇਹ ਵੀ ਠੀਕ ਹੋਏਗਾ, ਗਲਾ ਸਾਫ਼ ਹੋਏਗਾ ਤੇ ਇਹ ਵਧੀਆ ਰਹੇਗਾ।